ਵਾਹਿਗੁਰੂ ਜੀ ਕੀ ਫਤਿਹ। ਸੰਗਤਾਂ ਦੇ ਚਰਨਾਂ ਵਿੱਚ ਬੇਨਤੀ ਹੈ, ਸਾਰੀਆਂ ਜੋ SGPC ਦੀਆਂ ਬੱਸਾਂ ਕਈ ਦਿਨ ਤੋਂ ਆ ਰਹੀਆਂ ਹੈ, ਸਰਦਾਰ ਅਮਰਜੀਤ ਸਿੰਘ ਜੀ ਚਾਵਲਾ, ਭਾਈ ਬਿੱਕਰ ਸਿੰਘ ਜੀ ਪਿੰਡ ਮਝੇੜ ਦੇ ਸਹਿਯੋਗ ਦੇ ਨਾਲ ਕਈ ਦਿਨਾਂ ਤੇ ਪਹਿਲੇ ਦਿਨ ਬੱਸਾਂ ਦੋ ਤਿੰਨ ਮਾਛੀਵਾੜੇ, ਸਰਹੰਦ, ਚਮਕੌਰ ਸਾਹਿਬ, ਅੱਜ ਕਿਲ੍ਹਾ ਆਨੰਦਗੜ੍ਹ ਸਾਹਿਬ ਸੱਚੇ ਪਾਤਸ਼ਾਹ ਜੀ ਦੀ ਕਿਰਪਾ ਸਦਕਾ, ਮਹਾਰਾਜ ਦੀ ਕਿਰਪਾ ਹੈ, ਮਝੇੜ, ਮੱਸੇਵਾਲ, ਦੋਲੋਵਾਲ, ਚੀਕਣਾ, ਦੇਹਣੀ, ਸਾਰੇ ਚਾਰ ਪੰਜ ਪਿੰਡਾਂ ਦੀਆਂ ਜਿਹੜੀਆਂ ਸੰਗਤਾਂ ਹੈ, ਬੱਸਾਂ 4-5 ਦਿਨ ਤੋਂ ਲਗਾਤਾਰ ਜਾ ਰਹੀਆਂ ਹੈ। ਸਰਦਾਰ ਅਮਰਜੀਤ ਸਿੰਘ ਜੀ ਚਾਵਲਾ ਦਾ ਤਹਿ ਦਿਲੋਂ ਧੰਨਵਾਦ, ਜਿਨ੍ਹਾਂ ਨੇ ਨਿਸ਼ਕਾਮ ਸੇਵਾ ਇਹ ਸਾਡੇ ਚੰਗਰ ਖੇਤਰ ਵਾਸਤੇ ਕੀਤੀ। ਸ਼ਬਦ ਨਹੀਂ ਹੈ ਭਾਈ ਅਮਰਜੀਤ ਸਿੰਘ ਜੀ ਚਾਵਲਾ ਵਾਸਤੇ। ਮਹਾਰਾਜ ਦੀ ਕਿਰਪਾ, ਜਿੰਨੀਆਂ ਸੰਗਤਾਂ ਦੇਖੋ ਆਪ ਤੁਸੀਂ ਦੇਖ ਰਹੇ ਹੋ, ਦੋ ਤਿੰਨ ਬੱਸਾਂ ਭਰ ਕੇ ਰਵਾਨਾ ਹੋ ਰਹੀਆਂ ਹੈ। ਸੋ ਜਿਹੜੇ ਡਰਾਈਵਰ ਸਾਹਿਬਾਨ ਹੈ, ਉਹਨਾਂ ਦਾ ਵੀ ਤਹਿ ਦਿਲੋਂ ਧੰਨਵਾਦ, ਪਰਿਵਾਰ ਵਾਂਗੂ ਪੇਸ਼ ਆਏ ਸੰਗਤ ਨਾਲ। ਸੋ ਸਤਿਗੁਰੂ ਸੱਚੇ ਪਾਤਸ਼ਾਹ ਕਿਰਪਾ ਕਰਨ। ਸੰਗਤ ਜੀ, ਇਹ ਪਿੰਡ ਚੀਕਣੇ ਦੇ ਬੱਚੇ ਜੋ ਨਵੀਂ ਫੁਲਵਾੜੀ, ਇਹਨਾਂ ਨੇ 10-11 ਬੱਚਿਆਂ ਨੇ ਦੇਖੋ ਦਮਾਲੇ ਸਜਾਏ ਹੋਏ, ਹੁਣੇ ਹੀ ਅਜੇ ਅੰਮ੍ਰਿਤ ਛਕਿਆ ਹੈ। ਸੋ ਸਤਿਗੁਰੂ ਸੱਚੇ ਪਾਤਸ਼ਾਹ ਜੀ ਦੀ ਕਿਰਪਾ ਸਦਕਾ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ, ਜਿਨ੍ਹਾਂ ਨੇ ਸਾਡੀ ਖਾਤਰ 22 ਮੈਂਬਰ ਆਪਣੇ ਪਰਿਵਾਰ ਦੇ ਸ਼ਹੀਦ ਕਰਵਾਏ, ਕਿਸੇ ਦੀ ਇੰਚ ਭਰ ਜ਼ਮੀਨ ਤੇ ਕਬਜ਼ਾ ਨਹੀਂ ਕੀਤਾ। ਸਾਹਿਬਜ਼ਾਦਾ ਜੁਝਾਰ ਸਿੰਘ, ਸਾਹਿਬਜ਼ਾਦਾ ਫਤਿਹ ਸਿੰਘ ਜਾਂ ਕਿਸੇ ਹੋਰ ਸਾਹਿਬਜ਼ਾਦੇ ਨੂੰ ਪਾਤਸ਼ਾਹੀ ਨਹੀਂ ਦਿੱਤੀ, ਬਲਕਿ ਆਪ ਸੰਗਤਾਂ ਵੱਲੋਂ ਹੱਥ ਕਰਕੇ ਕਿਹਾ, "ਇਨ ਗਰੀਬ ਸਿੱਖਨ ਕੋ ਦੇਊਂ ਪਾਤਸ਼ਾਹੀ, ਇਨ ਗਰੀਬ ਸਿੱਖਨ ਕੋ ਦੇਊਂ ਪਾਤਸ਼ਾਹੀ, ਅਗਰ ਯਾਦ ਰੱਖੇ ਹਮਰੀ ਗੁਰਿਆਈ, ਜਿਨ ਕੀ ਸਰਦਾਰੀ ਨਾ ਭਈ ਕਦਾਹੀਂ, ਇਨਹੀ ਕੋ ਸਰਦਾਰ ਬਣਾਊਂ, ਇਨਹੀ ਸੇ ਰਾਜ ਉਪਜਾਊਂ, ਰਾਜ ਕਰਨ ਕੀ ਰੀਤ ਸਿਖਾਊਂ, ਤਬੈ ਗੋਬਿੰਦ ਸਿੰਘ ਨਾਮ ਕਹਾਊਂ।" ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਪਿਤਾ ਜੀ ਨੇ ਸੰਗਤ ਜੀ ਪੁੱਛਣ ਤੇ ਸੰਗਤ ਵੱਲੋਂ ਹੱਥ ਕਰਕੇ ਕਿਹਾ, "ਇਨ ਪੁੱਤਰਨ ਕੇ ਸੀਸ ਪਰ ਵਾਰ ਦਿਏ ਸੁਤ ਚਾਰ, ਚਾਰ ਮੁਏ ਤੋ ਕਿਆ ਭਇਆ, ਜੀਵਤ ਕਈ ਹਜ਼ਾਰ।" ਸੰਗਤ ਜੀ, ਸਾਨੂੰ ਆਪਣੇ ਬੱਚਿਆਂ ਤੇ ਘੱਟ ਨਹੀਂ ਸਮਝਿਆ। ਖਾਲਸਾ ਮੇਰੋ ਰੂਪ ਹੈ ਖਾਸ, ਖਾਲਸੇ ਮੈਂ ਹਉ ਕਰੂੰ ਨਿਵਾਸ। ਜਿਹੜੇ ਲੋਕ ਇਹ ਕਿਹਾ ਕਰਦੇ ਸੀ, ਕਾਮ ਹਮਾਰਾ ਤੋਲਣ ਤੱਕੜੀ, ਨੰਗੀ ਕਰਦ ਕਭੀ ਨਹੀਂ ਪਕੜੀ, ਚਿੜੀ ਉੜੇ ਡਰ ਸੇ ਮਰ ਜਾਊਂ, ਤੁਰਕਨ ਸੇ ਕੈਸੇ ਲੜ ਪਾਊਂ। ਖੰਡੇ ਬਾਟੇ ਦੀ ਦਾਤ ਦੇ ਕੇ 1.25 ਲੱਖ ਸੇ ਏਕ ਲੜਾਊਂ, ਤਬੈ ਗੋਬਿੰਦ ਸਿੰਘ ਨਾਮ ਕਹਾਊਂ। ਮਹਾਰਾਜ ਨੇ ਕਿਰਪਾ ਕੀਤੀ। ਮੁਸਲਮਾਨ ਕੌਮ ਦੇ ਮਹਾਨ ਕਵੀ ਅੱਲਾ ਯਾਰ ਖਾਂ ਜੋਗੀ ਲਿਖਦੇ ਹੈ, ਮਹਾਰਾਜ ਸੱਚੇ ਪਾਤਸ਼ਾਹ ਜੀ ਅੰਤਮ ਸਮੇਂ ਜੋ ਮਹਾਰਾਜ ਨੇ ਸਤਿਗੁਰੂ ਦਾ ਸ਼ੁਕਰਾਨਾ ਕੀਤਾ, बस हिंद में एक तीर्थ है यात्रा के लिए, बाप ने कटाए बच्चे जहां खुदा के लिए। मुझ पर से तेरी अमानत अदा हुई, मुझ पर से तेरी अमानत अदा हुई, बेटों की जान धर्म की खातर फिदा हुई। ਸੋ ਸਾਰੀਆਂ ਸੰਗਤਾਂ ਦਾ ਤਹਿ ਦਿਲੋਂ ਧੰਨਵਾਦ। ਦੋ ਬੱਸਾਂ ਭਰ ਕੇ ਪਿੰਡ ਚੀਕਣੇ ਤੇ ਰਵਾਨਾ ਹੋ ਰਹੀਆਂ। ਸਰਦਾਰ ਜਗਤ ਸਿੰਘ ਜੀ ਲੰਬੜਦਾਰ, ਟਿੰਕੂ, ਮੰਟੀ, ਰਵਿੰਦਰ ਜੀ, ਆਪਣੇ ਪਾਲ ਸਿੰਘ, ਸਰਦਾਰ ਜਗਤ ਸਿੰਘ ਜੀ ਜੇਈ, ਹਰਪਾਲ ਸਿੰਘ ਪ੍ਰਿੰਸੀਪਲ, ਹੋਰ ਸਾਰੀਆਂ ਸੰਗਤਾਂ ਦੇ ਸਹਿਯੋਗ ਨਾਲ ਇਹ ਉੱਦਮ ਉਪਰਾਲੇ ਕੀਤੇ ਜਾ ਰਹੇ ਹੈ। ਸਤਿਗੁਰੂ ਸੱਚੇ ਪਾਤਸ਼ਾਹ ਕਿਰਪਾ ਕਰਨ। ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਕਿਰਪਾ। ਸਾਡੀ ਬਿਟੀਆ ਸ਼ਗੁਨ ਜਿਹੜੀ ਹੈ, ਇਹ ਵੀ ਦਮਾਲਾ ਸਜਾ ਕੇ ਸਾਰੀ ਸੰਗਤ ਦੀ ਅਗਵਾਈ ਕਰਦੀ। ਇਹ ਡਰਾਈਵਰਾਂ ਨੇ ਦੱਸਿਆ ਵੀ ਇਹ ਬੱਚੇ ਜਿਹੜੇ ਹੈ, ਪਹਿਲੀ ਵਾਰ ਪਿੰਡ ਚੀਕਣੇ 'ਚੋਂ ਇਹ ਮੈਸੇਜ ਵਧੀਆ ਦਿੱਤਾ ਡਰਾਈਵਰ ਭਾਈਆਂ ਨੇ ਵੀ ਤੁਹਾਡੀ ਸੰਗਤ ਬਾਬਾ ਜੀ ਸਿਮਰਨ ਕਰਦੇ ਗਏ, ਸਿਮਰਨ ਕਰਦੇ ਆਏ। ਇਹ ਪਿੰਡ ਚੀਕਣੇ ਵਾਸਤੇ ਬੜੀ ਫਖਰ ਦੀ ਗੱਲ ਹੈ। ਸੋ ਸਾਰੀਆਂ ਮਾਤਾਵਾਂ ਭੈਣਾਂ ਕਰੋ ਕਿਰਪਾ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਬੋਲੇ ਸੋ ਨਿਹਾਲ। ਦੇਗ ਤੇਗ ਫਤਿਹ। ਦੇਗ ਤੇਗ ਪੰਥ ਕੀ ਪੰਥ ਕੀ ਝੂਲਤੇ ਨਿਸ਼ਾਨ ਰਹੇ।
ਫਤਿਹ। ਜੀਤ। ਜੀਤ। ਪੰਥ ਮਹਾਰਾਜ ਕੇ।
ਝੂਲਤੇ ਨਿਸ਼ਾਨ ਰਹੇ।
ਪੰਥ ਮਹਾਰਾਜ ਕੇ।
ਬੋਲੇ ਸੋ ਨਿਹਾਲ।
ਸਤਿ ਸ਼੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੀ ਸੰਗਤ ਲੈ ਕੇ ਫਿਰ ਪਾ ਦੀ ਮੈਨੂੰ। ਠੀਕ ਹੈ ਬਾਬਾ ਜੀ?
ਠੀਕ ਹੈ ਜੀ।
ਮਾਫੀ ਚਾਹੁੰਦੇ ਜੀ, ਹੈਂ?
ਹਾਂਜੀ, ਨਹੀਂ ਬਾਬਾ ਜੀ, ਤੁਹਾਡਾ ਹੁਕਮ ਹੈ, ਚੱਲੀਏ ਜੀ।
ਠੀਕ ਹੈ ਜੀ। ਹਾਂਜੀ।